ਵੈਰੀਕਲ ਵੇਨ ਦੀ ਮੈਨੂੰ ਆਲਮੋਸਟ 15 ਈਅਰ ਤੋਂ ਪ੍ਰੋਬਲਮ ਸੀਗੀ, ਤਾਂ ਮੇਰੀ ਇੱਥੇ ਆ ਕੇ ਜਿੱਦਾਂ ਵੈਰੀਕਲ ਵੇਨ ਦਾ ਸੋਲੂਸ਼ਨ ਜਿਹੜਾ ਉਹ ਹੱਲ ਹੋ ਗਿਆ ਹੈਗਾ। ਸਤਿ ਸ਼੍ਰੀ ਅਕਾਲ ਜੀ। ਮੈਂ ਕੈਨੇਡਾ ਤੋਂ ਆਪਣਾ ਟਰੀਟਮੈਂਟ ਕਰਾਉਣ ਲਈ ਇੱਥੇ ਪੰਜਾਬ ਦੇ ਵਿੱਚ ਆਈ ਸੀਗੀ ਅਤੇ ਮੈਂ ਕਾਫੀ ਜਗ੍ਹਾ ਗਈ, ਦਿੱਲੀ ਵਗੈਰਾ, ਲੁਧਿਆਣੇ ਵਗੈਰਾ, ਕਾਫੀ ਹੋਰ ਥਾਵਾਂ 'ਤੇ ਵੀ ਗਈ ਅਤੇ ਪਰ ਮੈਨੂੰ ਉੱਥੇ ਨਹੀਂ ਵਧੀਆ ਲੱਗਿਆ ਅਤੇ ਫਿਰ ਮੈਨੂੰ ਕਿਸੇ ਨੇ ਰਿਕਮੈਂਡ ਕੀਤਾ ਕਿ ਤੁਸੀਂ ਭੁੱਚੋ ਜਾਓ। ਹਾਂਜੀ, ਭੁੱਚੋ adesh hospital ਆ, ਬਹੁਤ ਵਧੀਆ ਹੋਸਪਿਟਲ ਆ, ਸਾਰੇ ਸਪੈਸ਼ਲਿਸਟ ਇੱਥੇ ਡਾਕਟਰ। ਅਤੇ ਮੈਨੂੰ ਇੱਥੇ ਗਗਨਦੀਪ ਸਿੰਘ ਜੀ ਮਿਲੇ, ਇੱਕ ਡਾਕਟਰ ਵੈਰੀਕਲ ਵੇਨ ਦੇ ਸਪੈਸ਼ਲਿਸਟ ਹੈ। ਮੈਂ ਉਹਨਾਂ ਨੂੰ ਮਿਲੀ, ਉਹਨਾਂ ਨੇ ਮੈਨੂੰ ਤਿੰਨ ਚਾਰ ਟਰੀਟਮੈਂਟ ਸਮਝਾਏ। ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਬੈਸਟ ਜਿਹੜਾ ਹੈਗਾ ਗਲੂ ਵਾਲਾ ਟਰੀਟਮੈਂਟ ਹੈਗਾ, ਤੁਸੀਂ ਉਹ ਕਰਵਾਵੋ। ਫਿਰ ਮੈਂ ਉਹ ਕਰਵਾਇਆ ਅਤੇ ਉਹਦੇ ਵਿੱਚ ਮੈਨੂੰ ਉਹਨਾਂ ਨੇ ਕਿਹਾ ਕਿ ਕਾਫੀ ਜ਼ਿਆਦਾ ਬੈਨੀਫਿਟ ਹੈਗੇ ਆ ਅਤੇ ਮੈਂ ਉਹ ਕਰਵਾਇਆ ਹੁਣ ਉਹਨਾਂ ਤੋਂ ਅਤੇ ਮੈਂ ਹੁਣ ਬਿਲਕੁਲ ਠੀਕ ਠਾਕ ਹਾਂ। ਜਿੱਦਾਂ ਉਹਨਾਂ ਨੇ ਟਰੀਟਮੈਂਟ ਮੈਨੂੰ ਕੀਤਾ ਅਤੇ ਵਧੀਆ ਕੀਤਾ ਸਾਰਾ। ਵੈਰੀਕਲ ਵੇਨ ਦੀ ਮੈਨੂੰ ਆਲਮੋਸਟ 15 ਈਅਰ ਤੋਂ ਪ੍ਰੋਬਲਮ ਸੀਗੀ, ਤਾਂ ਮੇਰੀ ਇੱਥੇ ਆ ਕੇ ਜਿੱਦਾਂ ਵੈਰੀਕਲ ਵੇਨ ਦਾ ਸੋਲੂਸ਼ਨ ਜਿਹੜਾ ਉਹ ਹੱਲ ਹੋ ਗਿਆ ਹੈਗਾ ਅਤੇ ਬਾਕੀ ਬਹੁਤ ਵਧੀਆ ਉਹਨਾਂ ਨੇ ਟਰੀਟਮੈਂਟ ਬਹੁਤ ਵਧੀਆ ਕੀਤਾ, ਉਹਨਾਂ ਦਾ ਸਟਾਫ ਬਹੁਤ ਵਧੀਆ ਹੈਗਾ। ਬਾਕੀ ਮੇਰੀ ਵੈਰੀਕਲ ਵੇਨ ਦੀ ਹੁਣ ਬਿਲਕੁਲ ਕੋਈ ਪ੍ਰੋਬਲਮ ਨਹੀਂ ਹੈਗੀ। ਬਿਲਕੁਲ ਉਹਨਾਂ ਨੇ ਟਰੀਟਮੈਂਟ ਬਹੁਤ ਵਧੀਆ ਕੀਤਾ। ਜਿਹੜਾ ਗਲੂ ਵਾਲਾ ਟਰੀਟਮੈਂਟ, ਉਹ ਬੈਸਟ ਟਰੀਟਮੈਂਟ ਉਹਨਾਂ ਨੇ ਮੈਨੂੰ ਰਿਕਮੈਂਡ ਕੀਤਾ ਸੀ, ਮੈਂ ਉਹ ਟਰੀਟਮੈਂਟ ਕਰਵਾਇਆ ਉਹਨਾਂ ਤੋਂ ਅਤੇ thank you very much, Doctor Gagandeep Singh ji ਦਾ ਧੰਨਵਾਦ।